ਰਾਮ ਲਖਣ ਸੀਤਾ ਸਹਿਤ ਮੇਰੇ ਹਿਰਦੇ ਵਸੇ। ਰਾਮ ਜੀ ਸੇ ਰਾਮ ਰਾਮ ਕਹੀਓ, ਕਰਿਓ ਜੀ ਹਨੂਮਾਨ ਜੀ। ਰਾਵੇ ਕਿਸੇ ਨਾ ਚਲੀ, ਸ਼੍ਰੀ ਰਾਮ ਜੀ ਕੀ ਸੈਨਾ ਚਲੀ, ਸ਼੍ਰੀ ਰਾਮ ਜੀ ਕੀ ਸੈਨਾ ਚਲੀ, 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 ਸ਼੍ਰੀ ਰਾਮ ਜੀ ਕੀ ਸੈਨਾ ਚਲੀ। ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਰਾਮ ਜੀ ਕੀ ਸੈਨਾ ਚਲੀ, ਸ਼੍ਰੀ ਰਾਮ ਜੀ ਕੀ ਸੈਨਾ ਚਲੀ, ਰਾਮ ਜੀ ਕੀ ਸੈਨਾ ਚਲੀ, ਰਾਮ ਜੀ ਕੀ ਸੈਨਾ ਚਲੀ, ਮੇਰੇ ਰਾਮ ਜੀ ਕੀ ਸੈਨਾ ਚਲੀ। ਹਰ ਹਰ ਮਹਾਦੇਵ, ਹਰ ਮਹਾਦੇਵ।
ਜੈ ਸ਼੍ਰੀ ਬਾਲਾ ਜੀ। ਸੋਲ੍ਹਵੀਂ ਵਿਸ਼ਾਲ ਸ਼ੋਭਾ ਯਾਤਰਾ ਸੰਕਟ ਮੋਚਨ ਮਹੋਤਸਵ ਕਮੇਟੀ ਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਦਰੇਸੀ ਮੈਦਾਨ ਤੋਂ ਚੱਲ ਕੇ ਆਪਣਾ ਘੰਟਾ ਘਰ, ਚੌੜਾ ਬਾਜ਼ਾਰ ਤੇ ਤਿੰਨ ਨੰਬਰ ਡਿਵੀਜ਼ਨ, ਸ਼ਾਹਪੁਰ ਰੋਡ, ਸੰਕਟ ਮੋਚਨ ਹਨੂਮਾਨ ਮੰਦਰ ਸਮਾਪਤੀ ਹੋਊਗੀ। ਅੱਜ ਬਾਲਾ ਜੀ ਦੇ ਰੰਗ ਦੇ ਵਿੱਚ ਸਾਰੇ ਰੰਗੇ ਹੋਏ ਆ ਭਗਤ। ਜੈ ਸ਼੍ਰੀ ਬਾਲਾ ਜੀ। ਇਹ ਬਾਲਾ ਜੀ ਦੀ ਕਿਰਪਾ ਵਾ, ਬਾਲਾ ਜੀ ਦੀ ਕਿਰਪਾ ਵਾ ਸਾਰੀ।
ਸਭ ਤੋਂ ਪਹਿਲਾਂ ਮੈਂ ਹਨੂਮਾਨ ਜਯੰਤੀ ਦੀ ਸਾਰੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਹਾਂ। ਸਾਡੇ ਇਲਾਕੇ ਦੇ ਐਮਐਲਏ ਸਾਹਿਬ ਅਸ਼ੋਕ ਪ੍ਰਾਸ਼ਰ ਪੱਪੀ ਜੀ, ਪਰਮ ਸੇਵਕ ਬਾਲਾ ਜੀ ਦੇ, ਜਿਨ੍ਹਾਂ ਦੀ ਅਧਿਅਕਸ਼ਤਾ ਦੇ ਵਿੱਚ ਅੱਜ ਦਰੇਸੀ ਮੈਦਾਨ ਤੋਂ ਇੱਕ ਵਿਸ਼ਾਲ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ। ਮੇਰੇ ਵੱਲੋਂ, ਮੇਰੇ ਸਾਥੀ ਵੱਲੋਂ, ਕੇ ਕੇ ਸੂਰੀ ਜੀ ਵੱਲੋਂ, ਸੰਜੇ ਥਾਪਰ ਜੀ ਵੱਲੋਂ, ਹਰੀਸ਼ ਜੀ ਵੱਲੋਂ, ਸਮਰਥ ਵੱਲੋਂ ਦਰੇਸੀ ਰੋਡ ਤੇ ਬਹੁਤ ਹੀ ਵਿਸ਼ਾਲ ਸ਼ੋਭਾ ਯਾਤਰਾ ਦਾ ਸਵਾਗਤ ਕੀਤਾ ਗਿਆ। ਤੇ ਮੈਂ ਇੱਕ ਵਾਰ ਫੇਰ ਜਿਹੜੇ ਮੇਰੇ ਸਾਥੀ ਹੈ, ਜਿਨ੍ਹਾਂ ਨੇ ਇਸ ਯਾਤਰਾ ਦਾ ਸਵਾਗਤ ਕੀਤਾ, ਸਭ ਦਾ ਧੰਨਵਾਦ ਕਰਦਾ ਹਾਂ ਔਰ ਬਾਲਾ ਜੀ ਦੇ ਚਰਨਾਂ 'ਚ ਇਹੀ ਪ੍ਰਾਰਥਨਾ ਕਰਦਾ ਸਭ ਨੂੰ ਸਵਸਥ ਦੇਣ, ਤਾਂ ਕਿ ਅਸੀਂ ਇਸੇ ਤਰ੍ਹਾਂ ਜਿਹੜੀਆਂ ਯਾਤਰਾ ਨਿਕਲਦੇ ਉਹਨਾਂ ਦਾ ਸਵਾਗਤ ਕਰਕੇ ਆਸ਼ੀਰਵਾਦ ਮੰਗਦੇ ਰਹੀਏ। ਜੈ ਸ਼੍ਰੀ ਰਾਮ।
ਇਹ ਬਾਰੇ ਕੀਤਾ ਮੌਸਮ ਦੇਖੋ, ਤੁਸੀਂ ਹਰ ਸਾਲ ਦੀ ਸੇਵਾ ਕਰਦੇ ਹੋ, ਤੁਸੀਂ ਵੀ ਇਹਦੇ ਵਿੱਚ ਲੱਗੇ ਹੋ।
ਮੇਰੇ ਵੱਲੋਂ ਤਾਂ ਜੈਕਾਰਾ ਹੀ ਹੈ ਬਸ, ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਦੇਖੋ, ਹਰ ਇੱਥੇ ਯਾਤਰਾ, ਹਰ ਯਾਤਰਾ ਉੱਥੇ ਨਿਕਲਦੀ, ਹਰ ਯਾਤਰਾ ਤੁਸੀਂ ਫੁੱਲਾਂ ਨਾਲ ਸਵਾਗਤ ਕਰੀ, ਲੰਗਰ ਲਾਉਂਦੇ ਹੋ, ਕਿੱਦਾਂ ਦਾ ਮਾਹੌਲ ਦੇਖਦੇ ਹੋ ਵੀ ਹਰ ਟਾਈਮ?
ਇਹ ਸਾਡੇ ਧੀਰ ਸਾਹਿਬ ਹੈ ਜੀ, ਅਸੀਂ ਤਾਂ ਇਹਨਾਂ ਦੇ ਪਿੱਛੇ ਪਿੱਛੇ ਹਾਂ, ਜਿੱਦਾਂ ਇਹਨਾਂ ਦਾ ਹੁਕਮ ਹੁੰਦਾ ਉਹਨਾਂ ਦੇ ਨਾਲ ਆ। ਅਸੀਂ ਸਭ ਪੂਰੀ
ਅਸੀਂ ਸਾਡੇ ਸਾਰੇ ਭਰਾ ਇੱਕੋ ਹੀ ਹੈ ਜੀ, ਚਾਹੇ ਸੰਜੇ ਥਾਪਰ ਜੀ ਹੋਣ, ਸੂਰੀ ਸਾਹਿਬ ਹੋਣ, ਹਰੀਸ਼ ਜੀ ਹੋਣ, ਅਸੀਂ ਸਭ ਇੱਕੋ ਹੀ ਹੈ ਜੀ। ਅਸੀਂ ਮਿਲ ਕੇ ਸਵਾਗਤ ਕਰਦੇ ਹਾਂ।
ਸੇਵਾ ਲਗਾਤਾਰ ਚੱਲ ਰਹੀ ਹੈ ਤੁਹਾਡੀ ਵੀ।
ਬਸ ਪ੍ਰਭੂ ਦੀ ਕਿਰਪਾ ਜੀ, ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ, ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਹਨੂਮਾਨ ਜਯੰਤੀ ਦੇ ਉੱਤੇ ਅੱਜ ਸੈਂਟਰਲ ਹਲਕੇ ਦੇ ਵਿੱਚੋਂ ਸਾਡੇ ਵਿਧਾਇਕ ਜਿਹੜੇ ਨੇ ਅਸ਼ੋਕ ਪ੍ਰਾਸ਼ਰ ਪੱਪੀ ਜੀ, ਉਹ ਹਰ ਸਾਲ ਬੜੀ ਧੂਮ ਧਾਮ ਦੇ ਨਾਲ ਸ਼ੋਭਾ ਯਾਤਰਾ ਨਿਕਾਲਦੇ ਆ।
ਲਾਓ ਲਾਓ ਲਾਓ। ਹੂੰ ਦੂਜੇ ਕਹਿ
ਮ- ਅੱਜ ਹਨੂਮਾਨ ਜਯੰਤੀ ਦੇ ਉੱਤੇ ਮੈਂ ਲੁਧਿਆਣਾ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ, ਹਿੰਦੁਸਤਾਨ ਵਾਸੀਆਂ ਨੂੰ ਸੂਰੀ ਪਰਿਵਾਰ ਵੱਲੋਂ, ਧੀਰ ਪਰਿਵਾਰ ਵੱਲੋਂ, ਸੰਜੇ ਥਾਪਰ ਜੀ ਵੱਲੋਂ, ਸਮਰਥ ਜੀ ਵੱਲੋਂ, ਕੁਮਾਰ ਸੰਜੀਵ ਜੀ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਇੱਦਾਂ ਹੀ ਪਰਮਾਤਮਾ ਅੱਗੇ ਬੇਨਤੀ ਕਰਦਾ ਕਿ ਹਰ ਸਾਲ ਵੱਧ ਚੜ੍ਹ ਕੇ ਸਨਾਤਨ ਧਰਮ ਦੀ ਅਸੀਂ ਪ੍ਰਚਾਰ ਕਰੀਏ ਔਰ ਘਰ ਘਰ ਦੇ ਵਿੱਚ ਸ- ਸਨਾਤਨ ਧਰਮ ਦਾ ਪ੍ਰਚਾਰ। ਅ, ਲੁਧਿਆਣਾ ਵਾਸੀਆਂ ਨੂੰ ਮੈਂ ਇੱਕ ਹੱਥ ਜੋੜ ਕੇ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਚੜ੍ਹ ਕੇ ਸਨਾਤਨ ਧਰਮ ਦਾ ਪ੍ਰਚਾਰ ਕਰੋ। ਜੈ ਬਾਲਾ ਜੀ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਕੀ ਕਹਿਣਾ ਚਾਹੋਗੇ, ਅੱਜ ਯਾਤਰਾ ਕਰੀ ਨਿਕਲ ਰਹੀ ਹੈ?
ਮੈਂ ਐਡਵੋਕੇਟ ਹਨੀ ਭਾਰਦਵਾਜ, ਰਾਸ਼ਟਰੀ ਚੇਅਰਮੈਨ ਸ਼ਿਵ ਸੈਨਾ ਸਮਾਜਵਾਦੀ ਤੋਂ। ਮੇਰੇ ਨਾਲ ਰੋਹੀ ਜੀ, ਜਿਹੜੇ ਸਾਡੇ ਪੰਜਾਬ ਦੇ ਪ੍ਰਵਕਤਾ ਨੇ, ਔਰ ਸ਼ਿਵ ਸੈਨਾ ਸਮਾਜਵਾਦੀ ਵੱਲੋਂ ਸਾਡੀ ਖੁਸ਼ਨਸੀਬੀ ਹੈ ਕਿ ਸਾਨੂੰ ਇਹ ਮੌਕਾ ਮਿਲਿਆ ਕਿ ਇਸ ਰਥ ਯਾਤਰਾ ਦੇ ਵਿੱਚ ਅਸੀਂ ਫੁੱਲਾਂ ਦੀ ਬਰਸਾਤ ਕਰ ਪਾਈਏ ਔਰ ਹਨੂਮਾਨ ਜੀ ਨੂੰ ਇੱਕ ਆਪਣੀ ਸੇਵਾ ਭਾਵਨਾ ਅਰਪਿਤ ਕਰੀਏ। ਸਾਡਾ ਇਹ ਸਾਰਾ ਸ਼੍ਰੇਅ ਜਿਹੜਾ ਹੈ, ਸਾਡੇ ਮਾਨਯੋਗ ਐਮਐਲਏ ਅਸ਼ੋਕ ਪ੍ਰੈਸ਼ਰ ਪੱਪੀ ਜੀ ਨੂੰ ਜਾਂਦਾ ਹੈ, ਜਿਨ੍ਹਾਂ ਨੇ ਹਮੇਸ਼ਾ ਹੀ ਦੂਸਰੇ ਸੁੱਖ ਦੁੱਖ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਇਆ ਅਤੇ ਪਰਮਾਤਮਾ ਨੇ ਇੱਕ ਇਹੋ ਜਿਹੀ ਉਹਨਾਂ ਨੂੰ ਜ਼ਿੰਮੇਵਾਰੀ ਸੌਂਪੀ ਹੈ ਐਮਐਲਏ ਦੀ, ਜਿਹੜੀ ਕਨਸਟੀਟਿਊਸ਼ਨ ਦੀ ਬਾਖੂਬੀ ਨਿਭਾ ਰਹੇ ਨੇ। ਲੁਧਿਆਣਾ ਸ਼ਹਿਰ ਦੇ ਵਿੱਚ ਪੱਪੀ ਸ਼ਾਹਪੁਰੀ, ਅਸ਼ੋਕ ਅਸ਼ੋਕ ਪ੍ਰੈਸ਼ਰ ਪੱਪੀ ਜੀ ਦਾ ਨਾਮ ਉਹਨਾਂ ਦੇ ਕੰਮ ਕਰਕੇ ਜਾਣਿਆ ਜਾਂਦਾ ਹੈ। ਇਹ ਸਤਾਰਵੀਂ ਰਥ ਯਾਤਰਾ ਸੀ। ਸਾਡੇ ਵੱਲੋਂ ਉਹਨਾਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਨੇ। ਮੇਰੇ ਨਾਲ ਇੱਕ ਇਹੋ ਜਿਹੇ ਸ਼ਖਸ ਨੇ ਜਿਨ੍ਹਾਂ ਨੇ ਪਿਛਲੇ ਸਤਾਰਾਂ ਸਾਲਾਂ ਤੋਂ ਹਰ ਸਾਲ ਇਸ ਰਥ ਯਾਤਰਾ ਦੇ ਵਿੱਚ ਲੋਕਾਂ ਨੂੰ ਆਪਣੀ ਲੰਗਰ ਪਾਣੀ ਦੀ ਸੇਵਾ ਚੱਕ ਚੁੱਕੀ ਹੈ ਔਰ ਇਹੋ ਜਿਹੇ ਪਰਮਾਤਮਾ ਇਹੋ ਜਿਹੇ ਇਨਸਾਨਾਂ ਨੂੰ ਇ- ਇਸੇ ਲਈ ਰੱਖਦਾ ਹੈ ਕਿ ਲੋਕਾਂ ਦੀ ਸੇਵਾ ਕਰ ਪਾਵੇ।
ਹਾਂ ਮੈਡਮ, ਕੀ ਕਹਿਣਾ ਚਾਹੋਗੇ ਅੱਜ ਦੇ ਫੰਕਸ਼ਨ ਬਾਰੇ? ਕੀ ਨਾਮ?
ਵੀਰ ਬਜਰੰਗੇ, ਹਰ ਹਰ ਮਹਾਦੇਵ, ਬੋਲੋ ਬਾਲਾਜੀ ਮਹਾਰਾਜ ਕੀ ਜੈ। हर साल की तरह आज भी दरेसी ग्राउंड से शोभा यात्रा निकलने जा रही है। पप्पी पराशर जी की अध्यक्षता में, हमारे एम एल ए साहब की अध्यक्षता में ये सोलहवीं विशाल शोभा यात्रा है। तो हर साल की तरह मैं मुझे यहाँ गुणगान करने का अवसर प्राप्त होता है। बहुत बहुत शुक्रगुजार हूँ अपने बड़े भाई साहब पप्पी पराशर जी का, उन्होंने मुझे ये बालाजी का गुणगान करने का मौका दिया। तो मैं आपके चैनल के माध्यम से यही कहना चाहती हूँ कि सभी शहरवासियों को आओ, दरेसी ग्राउंड में बालाजी का दर्शन करके अपना जीवन सफल बनाओ। जयकारा वीर बजरंगे, हर हर बोलो बालाजी।
ਅੱਜ ਬਾਲਾ ਜੀ ਦੀ ਬਹੁਤ ਕਿਰਪਾ, ਸੋਲ੍ਹਵੀਂ ਰਥ ਯਾਤਰਾ ਨਿਕਲਦੀ ਪਈ ਹੈ। ਬਾਲਾ ਜੀ ਦੀ ਅਪਾਰ ਕਿਰਪਾ, ਬਹੁਤ ਆਸ਼ੀਰਵਾਦ ਹੈ ਬਾਲਾ ਜੀ ਦਾ। ਬਾਲਾ ਜੀ ਦੇ ਅੱਗੇ ਇਹੀ ਅਰਦਾਸ ਬੇਨਤੀ ਹੈ, ਸਾਰੇ ਸ਼ਹਿਰ ਵਾਸੀਆਂ ਤੇ ਆਪਣਾ ਆਸ਼ੀਰਵਾਦ ਬਣਾ ਕੇ ਰੱਖਣ। ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ।
ਇੱਥੋਂ ਦੀ ਭਾਜੀ ਘੰਟਾ ਘਰ, ਘੰਟਾ ਘਰ ਤੋਂ ਚੌੜਾ ਬਾਜ਼ਾਰ, ਤਿੰਨ ਨੰਬਰ ਡਿਵੀਜ਼ਨ, ਸ਼ਾਹਪੁਰ ਰੋਡ।
ਪ੍ਰਧਾਨ, ਕੀ ਕਹਿਣਾ ਚਾਹੋਗੇ, ਅੱਜ ਜਿਹੜੀ ਯਾਤਰਾ ਕਿੱਥੋਂ ਕੱਢੀ ਜਾ ਰਹੀ ਹੈ ਯਾਤਰਾ?
ਅੱਜ ਬੜਾ ਖੁਸ਼ੀ ਦਾ ਦਿਹਾੜਾ, ਭਗਵਾਨ ਬਾਲਾ ਜੀ ਦੀ ਰਥ ਯਾਤਰਾ। ਮਾਨਯੋਗ ਸ਼੍ਰੀ ਅਸ਼ੋਕ ਪ੍ਰਾਸ਼ਰ ਪੱਪੀ ਜੀ, ਜੋ ਲੰਬੇ ਸਮੇਂ ਤੋਂ ਬਾਲਾ ਜੀ ਦੀ ਰਥ ਯਾਤਰਾ ਦੀ ਸੇਵਾ ਕਰ ਰਹੇ ਨੇ, ਸੋਲ੍ਹਵੀਂ ਯਾਤਰਾ ਨਿਕਲ ਰਹੀ ਹੈ ਇਸ ਏਰੀਏ ਦੇ ਵਿੱਚੋਂ। ਸੋ ਇਸ ਏਰੀਏ ਦੇ ਵਾਸਤੇ, ਸ਼ਾਂਤੀ ਵਾਸਤੇ, ਸੁੱਖ ਸਮਰਿੱਧੀ ਵਾਸਤੇ ਸੋ ਬੜਾ ਵੱਡਾ ਉਪਰਾਲਾ ਹੈਗਾ ਵਾ। ਸਾਰੇ ਹੀ ਸਾਡੀ ਟੀਮ ਜਿਹੜੀ ਆ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਜਿਹੜੀ ਕੰਮ ਕਰ ਰਹੀ ਆ, ਹਲਕਾ ਸੈਂਟਰਲ ਦੀ ਸਾਰੀ ਟੀਮ, ਮੇਰੇ ਨਾਲ ਮੇਰੇ ਸਾਰੇ ਸੀਨੀਅਰ ਦੋਸਤ ਕੌਂਸਲ ਸਾਹਿਬਾਨ ਵੀ ਮੌਜੂਦ ਨੇ। ਸੋ ਇਹ ਇੱਕ ਬੜਾ ਵੱਡਾ ਉਪਰਾਲਾ ਔਰ ਸਾਨੂੰ ਇਸ ਤੋਂ ਸੇਧ ਲੈਣੀ ਚਾਹੀਦੀ ਹੈ, ਕਿਉਂਕਿ ਇਸ ਏਰੀਏ 'ਚ ਜੋ ਕੰਮ ਸ਼੍ਰੀ ਅਸ਼ੋਕ ਪ੍ਰਾਸ਼ਰ ਪੱਪੀ ਦੇ ਸਮਾਜ ਦੇ ਵਾਸਤੇ ਕਰਦੇ ਆ ਰਹੇ, ਲੰਮੇ ਸਮੇਂ ਤੋਂ ਸੇਵਾ ਕਰਦੇ ਆ ਰਹੇ ਨੇ। ਸੋ ਇਹ ਸੋਲ੍ਹਵੀਂ ਰਥ ਯਾਤਰਾ ਅੱਜ ਇਲਾਕੇ ਦੇ ਲੋਕਾਂ ਦੇ ਸਹਿਯੋਗ ਦੇ ਨਾਲ ਵੱਡੀ ਪੱਧਰ ਦੇ ਉੱਪਰ ਕੱਢ ਰਹੇ ਆ। ਪਰ ਜਿਹੜੀ ਅੱਜ ਦੀ ਯਾਤਰਾ ਸੰਖੇਪਕ ਤੌਰ ਤੇ ਛੋਟੀ ਯਾਤਰਾ ਕੀਤੀ ਗਈ ਹੈ, ਕਿਉਂਕਿ ਜਿਹੜਾ ਇਹ ਤੇ ਖਰਚਾ ਹੋਣਾ ਸੀ, ਉਹ ਖਰਚਾ ਜਿਹੜੇ ਵਿਦੇਸ਼ਾਂ ਤੋਂ ਬੱਚੇ, ਸਾਡੇ ਨੌਜਵਾਨ ਪੀੜ੍ਹੀ ਵਾਪਸ ਆ ਰਹੀ ਆ, ਔਰ ਐਮਐਲਏ ਸਾਹਿਬ ਨੇ ਸੰਕਲਪ ਲਿਆ ਹੋਇਆ ਵੀ ਉਹ ਪੈਸਾ ਜਿਹੜਾ ਬਚਾ ਕੇ ਉਹ ਲੋਕਾਂ ਬੱਚਿਆਂ ਦੀ ਮਦਦ ਕੀਤੀ ਜਾਊਗੀ ਔਰ ਉਹ ਪੈਸਾ ਉਹਨਾਂ 'ਚ ਵੰਡਿਆ ਜਾਊਗਾ ਤਾਂ ਕਿ ਬੱਚਿਆਂ ਦਾ ਭਵਿੱਖ ਸੰਵਾਰਿਆ ਜਾ ਸਕੇ।
ਅੱਜ ਸੋਲ੍ਹਵੀਂ ਰਥ ਯਾਤਰਾ ਦਰੇਸੀ ਗਰਾਊਂਡ ਤੋਂ ਸ਼ੁਰੂ ਹੋ ਰਹੀ ਹੈ। ਹਰ ਸਾਲ ਦੀ ਤਰ੍ਹਾਂ ਅਸ਼ੋਕ ਪ੍ਰਾਸ਼ਰ ਪੱਪੀ ਪ੍ਰਧਾਨ ਸੰਕਟ ਮੋਚਨ ਹਨੂੰਮਾਨ ਮੰਦਿਰ ਵੱਲੋਂ ਬਾਲਾ ਜੀ ਦੇ ਗੁਣਗਾਨ ਸ਼ੁਰੂ ਕਰਨ ਲੱਗੇ ਆ। ਇਸ ਤੋਂ ਬਾਅਦ ਘੰਟਾ ਘਰ ਮਾਤਾ ਰਾਣੀ ਚੌਂਕ, ਘੰਟਾ ਘਰ ਚੌੜਾ ਬਾਜ਼ਾਰ, ਤਿੰਨ ਨੰਬਰ ਡਿਵੀਜ਼ਨ, ਤਿੰਨ ਨੰਬਰ ਡਿਵੀਜ਼ਨ ਤੋਂ ਨਿੰਮ ਵਾਲਾ ਚੌਂਕ, ਉਸ ਤੋਂ ਬਾਅਦ ਸ਼ਾਹਪੁਰ ਰੋਡ ਤੇ ਹਨੂੰਮਾਨ ਮੰਦਿਰ 'ਚ ਸਮਾਪਤੀ ਹੋਵੇਗੀ। ਉੱਥੇ ਮਹਾ ਆਰਤੀ ਹੋਏਗੀ। ਸਾਰੇ ਭਗਤਾਂ ਨੂੰ ਮੈਂ ਅਪੀਲ ਕਰਦਾ ਵੀ ਮਹਾ ਆਰਤੀ 'ਚ ਸਾਰੇ ਪਹੁੰਚ ਕੇ ਬਾਲਾ ਜੀ ਦਾ ਆਸ਼ੀਰਵਾਦ।
ਸ਼ਹਿਰ ਵਾਸੀ ਕੀ ਸੰਦੇਸ਼ ਦੋਗੇ ਅੱਜ ਦੇ ਦਿਨ ਬਾਰੇ? ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ, ਬਾਲਾ ਜੀ ਦੇ ਛਤਰ ਛਾਇਆ 'ਚ ਜੋ ਅੱਜ ਤੱਕ ਮਿਲਿਆ, ਜੋ ਅੱਜ ਕਿਰਪਾ ਹੋਈ ਆ, ਸਭ ਬਾਲਾ ਜੀ ਦੀ ਕਿਰਪਾ।
ਸਾਰਿਆਂ ਨੂੰ ਬੇਨਤੀ ਆ, ਪੰਡਾਲ ਦੇ ਵਿੱਚ ਜਾਣ ਦੀ ਕਿਰਪਾਲਤਾ ਕਰੋ।
ਜੋ ਵੀ ਤੁਸੀਂ ਮਨੋਕਾਮਨਾ ਮੰਨ- ਮੰਨਦੇ ਹੋ, ਮੰਗਦੇ ਹੋ, ਉਹ ਸਾਰੀ ਪੂਰੀ ਹੁੰਦੀ ਹੈ। ਇਸ ਕਰਕੇ ਬਾਲਾ ਜੀ ਦੀ ਬਹੁਤ ਕਿਰਪਾ ਸਾਰੇ ਲੁਧਿਆਣੇ ਤੇ ਪੰਜਾਬ ਤੇ ਐ ਹਿੰਦੁਸਤਾਨ ਤੇ ਕਿਰਪਾ ਬਣੀ ਰਹੇ।